Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਸਰਕਾਰ ਵੱਲੋਂ ਸੰਚਾਲਿਤ ਕੀਤੀ ਜਾ ਰਹੀ ਕਲਾਨੌਰ ਗੌਸ਼ਾਲਾ ਦੇ ਰੱਖ ਰਖਾਅ ਦੀ ਸੇਵਾ ਗਊ ਰੱਖਿਆ ਸਮਿਤੀ ਨੂੰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਸਮਿਤੀ ਵੱਲੋਂ ਗੌਸ਼ਾਲਾ ਵਿੱਚ ਆ ਰਹੀਆਂ ਵੱਖ ਵੱਖ ਸਮੱਸਿਆਵਾਂ ਨੂੰ ਸਮੇਂ ਸਮੇਂ ਤੇ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਇਸ ਵਿੱਚ ਇੱਕ ਸਮੱਸਿਆ ਗਊਆਂ ਹਸਪਤਾਲ ਦੀ ਆ ਰਹੀ ਸੀ। ਬਿਮਾਰ ਗਊ ਵੰਸ਼ ਦੀ ਭੀੜ ਨੂੰ ਦੇਖਦਿਆਂ ਗਊ ਰੱਖਿਆ ਸਮਿਤੀ ਵੱਲੋਂ ਕਲਾਨੌਰ ਗੌਸ਼ਾਲਾ ਵਿੱਚ ਪੰਡੋਰੀ ਧਾਮ ਦੇ ਮਹੰਤ ਗੋਬਿੰਦ ਦਾਸ ਦੇ ਕਰ ਕਮਲਾਂ ਨਾਲ ਗਊ ਹਸਪਤਾਲ ਦੀ ਨੀਂਹ ਰਖਵਾਈ ਗਈ। ਹੈਲਪਿੰਗ ਹੈਂਡ ਸੁਸਾਇਟੀ ਦੇ ਪੰਜਾਬ ਪ੍ਰਧਾਨ ਐਡਵੋਕੇਟ ਧੀਰਜ ਸ਼ਰਮਾ ਵੱਲੋਂ ਵੀ ਗਊ ਰੱਖਿਆ ਸਮਿਤੀ ਦੇ ਅਹੁਦੇਦਾਰਾਂ ਨਾਲ ਗਊਸ਼ਾਲਾ ਦਾ ਦੌਰਾ ਕੀਤਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਜੈ ਭਾਰਤ, ਮੈਂ ਧੀਰਜ ਸ਼ਰਮਾ ਐਡਵੋਕੇਟ, founder president helpline society Gurdaspur ਤੋਂ। ਅੱਜ ਕਲਾਨੌਰ ਗੋਸ਼ਾਲਾ ਆਉਣ ਦਾ ਮੌਕਾ ਮਿਲਿਆ ਹੈ। ਇਹ 'ਚ ਗੋ ਰੱਖਿਆ ਸਮਿਤੀ ਨੇ ਇੱਕ ਬਹੁਤ ਹੀ ਅੱਛਾ ਕੰਮ ਕੀਤਾ ਹੈ, ਜਿਹੜੀ ਮੈਂ ਬਹੁਤ ਦਿਲੋਂ ਪ੍ਰਸ਼ੰਸਾ ਕਰਦਾ ਹਾਂ, ਦਿਲੋਂ ਉਹਨਾਂ ਨੂੰ ਸਲੂਟ ਕਰਦਾ ਹਾਂ। ਗੋ ਰੱਖਿਆ ਸਮਿਤੀ ਨੇ ਇੱਕ ਹਸਪੀਟਲ ਬਣਾਉਣ ਦਾ ਕੰਮ ਸਟਾਰਟ ਕੀਤਾ ਹੈ। ਅੱਜ ਉਹਦਾ ਨੀਂਹ ਪੱਥਰ ਰੱਖਿਆ ਗਿਆ ਹੈ। ਗੁਰ- ਇਹ ਕਲਾਨੌਰ ਕਲਾਨੌਰ ਗੋਸ਼ਾਲਾ 'ਚ ਪਹਿਲਾਂ ਵੀ ਇੱਕ ਹਸਪੀਟਲ ਸੀ, ਪਰ ਉਹ ਟੈਂਪਰੇਰੀ ਹਸਪੀਟਲ ਸੀ, ਬਹੁਤ ਛੋਟਾ ਸੀ। ਲੇਕਿਨ ਇਹਨਾਂ ਵੱਲੋਂ ਇੱਕ ਅੱਛਾ ਵੱਡਾ ਹਸਪੀਟਲ ਬਣਾਇਆ ਜਾਏਗਾ, ਜਿੱਥੇ ਪ੍ਰੋਪਰ ਗਊ ਮਾਤਾ ਦਾ ਧਿਆਨ ਰੱਖਿਆ ਜਾਏਗਾ। ਜੋ ਵੀ ਕੋਈ ਗਊ ਮਾਤਾ ਬਿਮਾਰ ਹੋ ਗਈ, ਉਹਨਾਂ ਦਾ ਇਲਾਜ ਕੀਤਾ ਜਾਵੇਗਾ। ਦੇਖੋ ਜੀ, ਸਾਡੀ ਐਨਜੀਓ ਟਵੰਟੀ ਬਾਈ ਸੈਵਨ ਹਮੇਸ਼ਾ ਹਰ ਜਾਨੇ ਦੀ ਸਹਾਇਤਾ ਕਰਨ ਵਾਸਤੇ ਤਿਆਰ ਰਹਿੰਦੀ ਹੈ। ਸਾਡਾ ਇੱਕੋ ਹੀ ਪ੍ਰਣ ਹੈ, ਇੱਕ ਨਿਸ਼ਚੈ ਹੈ ਕਿ ਕੋਈ ਨੀਡੀ ਬੰਦਾ ਹੋਏਗਾ, ਕੋਈ ਵੀ ਪਰੇਸ਼ਾਨ ਹੋਵੇਗਾ, ਸਾਡੀ ਐਨਜੀਓ ਦੀ ਮਦਦ ਕਰਨ ਵਾਸਤੇ ਜਾਏਗੀ। ਜਿੱਦਾਂ ਕਿ ਸਾਨੂੰ ਅੱਜ ਸੋਰਸ ਤੋਂ ਪਤਾ ਲੱਗਿਆ ਕਿ ਇੱਥੇ ਇੱਕ ਗੋ ਹਸਪੀਟਲ ਬਣਨ ਜਾ ਰਿਹਾ ਹੈ, ਤਾਂ ਸਾਡੀ ਐਨਜੀਓ ਵੱਲੋਂ ਵੀ ਉਹਨਾਂ ਦੀ ਮਦਦ, ਮੈਕਸਿਮਮ ਮਦਦ ਕੀਤੀ ਜਾਵੇਗੀ। ਜੋ ਲੋੜ ਪਏਗੀ, ਆਪਾਂ ਤਨ ਮਨ ਧਨ ਨਾਲ ਉਹਨਾਂ ਦੀ ਮਦਦ ਕਰਾਂਗੇ।
ਇਹ ਕਲਾਨੌਰ ਜੇ ਅ, ਗਊਸ਼ਾਲਾ ਗ- ਸ- ਰੱਖਿਆ ਗਊ ਰਕਸ਼ਾ ਸਮਿਤੀ ਵੱਲੋਂ ਅ, ਅੱਜ ਇੱਕ ਨੀਂਹ ਪੱਥਰ ਰੱਖਿਆ ਗਿਆ ਇਹਦਾ ਹਸਪੀਟਲ ਦਾ, ਤੇ ਇਹਦੇ ਵਿੱਚ ਸਾਨੂੰ ਅ, ਗੁਰਦਾਸਪੁਰ ਦੇ ਧੀਰਜ ਸ਼ਰਮਾ ਜੀ ਦਾ ਬਹੁਤ ਸਹਿਯੋਗ ਮਿਲਿਆ ਤੇ ਅ, ਆਉਣ ਵਾਲੇ ਟਾਈਮ ਤੇ ਵੀ ਅਸੀਂ ਹੋਰ ਵੀ ਕੰਮ ਕਰਦੇ ਰਵਾਂਗੇ। ਇਹ ਸਾਢੇ ਸਤਾਰਾਂ ਲੱਖ ਦੀ ਰਾਸ਼ੀ ਨਾਲ ਅ, ਗਊ ਅ, ਬਣ ਰਿਹਾ ਵਾ। ਬਾਕੀ ਜੋ ਵੀ ਭਰਾਵਾਂ ਦੀ ਸਹਿਯੋਗ ਨਾਲ ਵੱਧ ਤੋਂ ਵੱਧ ਹੋਏਗਾ, ਉਹ ਕੀਤਾ ਜਾਏਗਾ।
ਕਿੰਨੇ ਚਿਰ ਤੱਕ ਕੰਪਲੀਟ ਹੋ ਜਾਏਗਾ ਜੀ?
ਇੱਕ ਠੇਕੇਦਾਰ ਦੇ ਸਾਨੂੰ ਇੱਕ ਮਹੀਨੇ ਦਾ ਟਾਈਮ ਦਿੱਤਾ ਵਾ, ਇੱਕ ਮਹੀਨੇ ਦੇ ਵਿੱਚ ਵਿੱਚ ਕੰਪਲੀਟ ਕਰ ਕੀਤਾ ਜਾਏਗਾ।